ਅਹਿਮਦਾਬਾਦ ਦੇ ਵਿੱਚ ਜਹਾਜ਼ ਹਾਦਸਾ ਵਾਪਰਿਆ ਮੰਦਭਾਗਾ, ਜਿਹਦੇ ਵਿੱਚ ਹੁਣ ਤੱਕ ਅਲੱਗ-ਅਲੱਗ ਜਿਹੜੇ ਅੰਕੜੇ ਆ ਰਹੇ ਨੇ, ਕਈ ਵੈਬਸਾਈਟਸ ਦੇ ਉੱਤੇ 265 ਦੇ ਕਰੀਬ ਜਿਹੜੇ ਆ ਲੋਕਾਂ ਦੀ ਮੌਤ ਦਾ ਅੰਕੜਾ ਹੈ, ਕਿਤੇ 242 ਦਾ ਹੈ, ਕਿਤੇ ਕੁਝ ਅਲੱਗ-ਅਲੱਗ ਅੰਕੜੇ ਨੇ, ਪਰ ਕੁੱਲ ਮਿਲਾ ਕੇ ਬਹੁਤ ਵੱਡਾ ਇਹ ਹਾਦਸਾ ਸੀ, ਜਿੱਥੇ ਆਮ ਲੋਕਾਂ ਦੇ ਨਾਲ-ਨਾਲ ਕਰੂ ਮੈਂਬਰਸ 12 ਮੈਂਬਰ ਉਹ ਸੀ ਤੇ ਇਸ ਤੋਂ ਇਲਾਵਾ ਗੁਜਰਾਤ ਦੇ ਸਾਬਕ ਮੁੱਖ ਮੰਤਰੀ ਵੀ ਇਸ ਮੰਦਭਾਗੇ ਜਹਾਜ਼ ਵਿੱਚ ਸਫ਼ਰ ਕਰ ਰਹੇ ਸੀ। ਕੁੱਲ ਮਿਲਾ ਕੇ ਹੁਣ ਡੀਐਨਏ ਲੈ ਕੇ ਉਹਨਾਂ ਲੋਕਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਜਿਹੜੇ ਲੋਕ ਇਸ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਸੀ। ਕੁੱਲ ਮਿਲਾ ਕੇ ਇਸ ਜਹਾਜ਼ ਦੇ ਵਿੱਚ ਜਿੱਥੇ ਇੰਨੇ ਲੋਕ ਸਫ਼ਰ ਕਰ ਰਹੇ ਸੀ ਔਰ ਲੰਬਾ ਰਸਤਾ ਇਸ ਨੇ ਤੈਅ ਕਰਨਾ ਸੀ, ਤਕਰੀਬਨ 1,30,000 ਲੀਟਰ ਤੇਲ ਇਸ ਜਹਾਜ਼ ਦੇ ਵਿੱਚ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਹਾਦਸੇ ਤੋਂ ਬਾਅਦ ਅੱਗ ਲੱਗਣ ਦਾ ਇੱਕ ਵੱਡਾ ਕਾਰਨ ਇਹ ਵੀ ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ। ਸੋ ਇਸ ਹਾਦਸੇ ਦੇ ਵਿੱਚੋਂ ਚਮਤਕਾਰੀ ਤਰੀਕੇ ਦੇ ਨਾਲ ਇੱਕ ਵਿਅਕਤੀ ਜਿਉਂਦਾ ਵੀ ਬਚਿਆ ਤੇ ਇਸ ਜਹਾਜ਼ ਨੂੰ ਉਡਾਉਣ ਵਾਲੇ ਪਾਇਲਟ ਜਿਹੜੇ ਨੇ ਉਹ ਪੰਜਾਬੀ ਮੂਲ ਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਕੋਲੇ ਤਕਰੀਬਨ 8200 ਘੰਟੇ ਦੀ ਫਲਾਈਟ ਕਰਨ ਦਾ ਜਿਹੜਾ ਤਜਰਬਾ ਸੀ। ਸੋ ਕੁੱਲ ਮਿਲਾ ਕੇ ਇਸ ਮੰਦਭਾਗੀ ਘਟਨਾ ਤੋਂ ਬਾਅਦ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਸਾਡੇ ਰਾਸ਼ਟਰਪਤੀ, ਗ੍ਰਹਿ ਮੰਤਰੀ ਨੇ ਇਸ ਦੁੱਖ ਜ਼ਾਹਰ ਕੀਤਾ ਇਸ ਹਾਦਸੇ ਦੇ ਉੱਤੇ, ਪੂਰੀ ਦੁਨੀਆ ਭਰ ਦੇ ਜਿੰਨੇ ਵੀ ਵੱਖ-ਵੱਖ ਦੇਸ਼ਾਂ ਦੇ ਮੁਖੀ ਨੇ, ਉਹਨਾਂ ਨੇ ਵੀ ਇਸ ਮੰਦਭਾਗੀ ਘਟਨਾ ਦੇ ਉੱਤੇ ਦੁੱਖ ਦਾ ਇਜ਼ਹਾਰ ਕੀਤਾ ਹੈ। ਸੋ ਕੁੱਲ ਮਿਲਾ ਕੇ।